ਆਓ ਜਾਣਦੇ ਹਾਂ, ਸਾਡੇ ਵਿੱਚ ਲਿਪ ਆਗੂ ਜੋ ਕਿ ਮਹਿੰਗੂ ਰਾਮ ਯਾਦਵ ਇਸ ਮਾਮਲੇ ਬਾਰੇ ਜਾਣਕਾਰੀ ਦੇਣਗੇ। ਪ੍ਰਧਾਨ ਜੀ, ਕੀ ਨਾਮ ਹੈ ਜੀ ਤੁਹਾਡਾ?
ਮਹਿੰਗੂ ਰਾਮ ਯਾਦਵ ਜੀ, ਲੋਕ ਇਨਸਾਫ ਪਾਰਟੀ ਤੋਂ।
ਦੱਸੋ ਜੀ, ਕੀ ਮਾਮਲਾ ਹੈ ਸਾਰਾ?
ਮਾਮਲਾ ਇਹ ਹੈ ਕਿ ਰਾਤ ਤਕਰੀਬਨ 11 ਕੁ ਵਜੇ ਇੱਕ ਲੇਡੀ ਹੈਗੀ, ਜਿਹੜੇ ਕੁਝ ਮਾਈਂਡ ਤੋਂ ਪ੍ਰੋਬਲਮ ਹੈ ਉਹਨੂੰ, ਉਹ ਸੜਕ ਤੇ ਨੇੜੇ ਤੇੜੇ ਕਿਤੇ ਬੈਠੀ ਸੀ। ਇਹ ਕਿੱਥੇ ਹੈਗਾ ਬੰਦਾ ਕਿ ਸ਼ਰਾਬ ਪੀਂਦਾ ਰੱਜ ਕੇ, ਬਿੱਟੂ ਨਾਂ ਦਾ ਬੰਦਾ, ਜੋ ਕਿ ਕਾਫੀ ਦੇਰ ਤੋਂ ਕਰਪਟ ਬੰਦਾ ਹੈਗਾ, ਸਭ ਨੂੰ ਪਤਾ ਵਾ।
ਜਿਹਦੇ ਘਰ ਦੇ ਬਾਹਰ ਤੁਸੀਂ ਖੜੇ ਹੋ?
ਜਿਹਦੇ ਘਰ ਦੇ ਬਾਹਰ ਖੜੇ ਆ, ਦਾ ਮਕਾਨ ਨੰਬਰ ਆ ਹੈਗਾ ਜੀ 03043।
ਠੀਕ ਹੈ ਜੀ, ਠੀਕ ਹੈ।
ਇਹਨਾਂ ਨੇ ਉਸ ਲੇਡੀ ਨੂੰ ਫੜ ਕੇ ਲਿਆਇਆ, ਆਪਣੇ ਘਰ ਵਿੱਚ ਵਾੜ ਲਿਆ।
ਠੀਕ ਹੈ ਜੀ।
ਉਹਦੇ ਨਾਲ ਗਲਤ ਕੰਮ ਕਰਦਾ ਸੀ। ਲੇਡੀ ਬੜੇ ਚੀਕਾਂ ਮਾਰਦੀ ਸੀ, ਆਂਢ ਗੁਆਂਢ ਨੂੰ ਸਾਰਿਆਂ ਨੂੰ ਪਤਾ ਲੱਗਿਆ ਜਦੋਂ ਵੀ ਇਹ ਆਵਾਜ਼ ਕਾਹਦੀ ਪੈਂਦੀ ਹੈ। ਲੋਕ ਧੱਕੇ ਨਾਲ ਜਾ ਕੇ ਗੇਟ ਖੋਲੇ। ਜਦੋਂ ਗੇਟ ਖੋਲਿਆ, ਫਿਰ ਉਹ ਜਨਾਨੀ ਨੇ ਕੱਪੜੇ ਲਹਾਇਆ ਹੋਇਆ ਸਾਰਾ। ਇਹਨੇ ਜਦੋਂ ਛਡਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਬਿੱਟੂ ਨੇ ਇੱਕ ਦੋ ਚਪੇੜਾਂ ਮਾਰੀਆਂ ਵੀ ਇਹਨੂੰ ਛੱਡਦਾ ਨਹੀਂ ਸੀ। ਫਿਰ ਜੇ ਦੋ ਤਿੰਨ ਇਕੱਠੇ ਹੋ ਕੇ ਜਾ ਕੇ ਉਹਨੂੰ ਧੱਕਾ ਧੁੱਕਾ ਮਾਰ ਕੇ ਛਡਾਏ। ਜਨਾਨੀ ਦੀ ਹਾਲਤ ਜ਼ਿਆਦਾ ਹੀ ਖਰਾਬ ਸੀ, ਉਹ ਵਿਚਾਰੀ ਸਾਰੀ ਰਾਤ ਉੱਥੇ ਪਈ ਰਹਿ ਗਈ ਹੈ। ਹੁਣ ਦੀ ਆਹ ਹਾਲਾਤ ਦੇਖੋ ਕੀ ਬਣਿਆ ਹੋਇਆ।
ਇਹ ਤੁਹਾਨੂੰ ਕੀ ਲੱਗਦਾ ਹੈ, ਜੋ ਮਹਿਲਾ ਹੈ ਕਿ ਇੱਥੋਂ ਦੀ ਵਸਨੀਕ ਹੈ?
ਨਹੀਂ, ਇੱਥੋਂ ਦੇ ਵਸਨੀਕ ਨਹੀਂ, ਇਹ ਕਿਤੇ ਯੂਪੀ ਦੇ ਰਹਿਣ ਵਾਲੀ ਹੈਗੀ ਹੈ, ਇੱਥੇ ਸ਼ਾਂਤੀ ਨਗਰ ਨੇੜੇ ਰਹਿੰਦੀ ਹੈ। ਹੁਣ ਸਹੀ ਤਰੀਕੇ ਦੱਸ ਨਹੀਂ ਪਾ ਰਹੀ ਹੈ ਸਾਰਾ ਕੁਝ, ਕਿਉਂਕਿ ਇਹਨੂੰ ਹੈ ਕੋਈ ਮੈਂਟਲੀ ਪ੍ਰੋਬਲਮ ਹੈਗੀ ਇਹਨੂੰ ਕੁਝ।
ਇਹ ਸਾਰੀ ਰਾਤ ਤੋਂ ਇਸੇ ਤਰ੍ਹਾਂ ਸੜਕ ਵਿਚਕਾਰ?
ਬਿਲਕੁਲ, ਇੱਥੇ ਪਈ ਰਹਿ ਗਈ ਸਾਰੀ ਰਾਤ।
ਤੁਸੀਂ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਹੈ?
ਉਹਨੂੰ ਕਰਿਆ, ਆ ਕੇ ਉਹਨੂੰ ਜਿਹੜਾ ਦੋਸ਼ੀ ਸੀ ਬਿੱਟੂ, ਉਹਨੂੰ ਫੜ ਕੇ ਲੈ ਗਏ ਨੇ। ਤੇ ਹੁਣ ਐਂਬੂਲੈਂਸ ਨੂੰ ਫੋਨ ਕਰਿਆ ਸੀ, ਦੋ ਤਿੰਨ ਵਾਰੀ ਕਰਿਆ, ਸ਼ਡਿਊਲ ਬਿਜੀ ਆ। ਉਹ ਕਹਿੰਦੇ ਸਾਡੇ ਐਂਬੂਲੈਂਸ ਬਿਜੀ ਹੈਗੀ ਆ। ਹੁਣ ਇਹਨੂੰ ਚੱਕਣ ਵਾਲਾ ਕੋਈ ਨਹੀਂ।
ਕੀ ਕਹਿਣਾ ਚਾਹੋਗੇ? ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਮਹਿਲਾਵਾਂ ਨੂੰ ਲੈ ਕੇ, ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਦਾਅਵੇ ਇਹਨਾਂ ਨੂੰ ਕੀ ਕਹਿਣਾ, ਪ੍ਰਸ਼ਾਸਨ ਜਿਹੜਾ ਨਾਕਾਮ ਹੈ ਜੀ। ਇੱਥੇ ਤਾਂ 100% ਵਾਰਦਾਤਾਂ ਜਦੋਂ ਹੁੰਦੀਆਂ ਨੇ, 1% ਉਹਦੀ ਕਾਰਵਾਈ ਹੁੰਦੀ, 99% ਤੇ ਕਾਰਵਾਈ ਨਹੀਂ ਹੁੰਦੀ ਹੈ। ਆਏ ਨਿਤ ਦਿਨ ਇਹੋ ਜਿਹੀ ਕਾਰਵਾਈ ਤਾਂ ਹੁੰਦੀ ਨਹੀਂ ਹੈ, ਛੋਟੀ ਮੋਟੀਆਂ ਗੱਲਾਂ ਨੇ, ਇਹਨੂੰ ਪੁਲਿਸ ਨੂੰ ਕੁਛ ਨਹੀਂ। ਹੁਣ ਦੇਖੋ, ਇੰਚਾਰਜ ਸਾਹਿਬ ਨੂੰ ਫੋਨ ਕੀਤਾ ਗਿਆ, ਹਜੇ ਤਾਂ ਮੌਕੇ ਤੇ ਕੋਈ ਨਹੀਂ ਪਹੁੰਚਿਆ।
ਜੀ ਬਿਲਕੁਲ, ਤੁਸੀਂ ਦੇਖ ਰਹੇ ਹੋ ਕਿ ਇੱਕ ਇਨਸਾਨੀ ਜ਼ਿੰਦਗੀ ਕਿਸ ਤਰ੍ਹਾਂ ਸੜਕ ਦੇ ਵਿਚਕਾਰ, ਪ੍ਰਸ਼ਾਸਨ ਨੂੰ ਵੀ ਫੋਨ ਕਰ ਦਿੱਤਾ ਗਿਆ ਹੈ ਪਰ
ये तस्वीर है ग्यासपुरा की।
ਕੋਈ ਇਸ ਦੀ ਸੁੱਧ ਖਬਰ ਲੈਣ ਵਾਲਾ ਨਹੀਂ ਹੈ। ਜੀ ਬਿਲਕੁਲ, ਤੁਸੀਂ ਦੇਖ ਰਹੇ ਹੋ ਇਹ ਉਹੀ ਮਹਿਲਾ ਹੈ ਜਿਸ ਦੇ ਨਾਲ।
तो सर, क्या
ਕੀ ਨਾਮ ਹੈ ਜੀ ਤੁਹਾਡਾ?
ਮੁਰਤਜ਼ਾ ਅੰਸਾਰੀ ਜੀ।
ਇਹ ਜਿਹੜਾ ਮਾਮਲਾ ਹੈ ਕੱਲ ਰਾਤ ਦਾ, ਕੀ ਮਾਮਲਾ ਹੈ?
ਇਹੀ ਆਪਣਾ ਫੋਨ ਆਇਆ ਜੀ, ਕਹਿੰਦਾ ਮੈਂ ਭਰਾ ਦਾ ਮੇਰੇ, ਉਹਨੇ ਫੋਨ ਕੀਤਾ ਕਿ ਨਾ ਮੈਂ ਇੱਥੇ ਜਨਾਨੀ ਚੀਖਾਂ ਮਾਰਦੀ ਪਈ ਹੈ ਸ਼ਟਰ ਦੇ ਅੰਦਰ। ਫਿਰ ਮੈਂ ਨਹੀਂ, ਮੈਂ ਨਹੀਂ ਦੇਖਿਆ।
ਕੌਣ ਹੈ ਜਨਾਨੀ, ਪਹਿਲਾਂ ਦੇਖੀ ਹੈ ਤੁਸੀਂ ਕਦੇ? ਅੱਛਾ, ਨਹੀਂ ਦੇਖੀ। ਇਹ ਫਿਰ ਇੱਥੇ ਕਿਸ ਤਰ੍ਹਾਂ ਆਈ?
ਇਹ ਆਪਣੇ ਨੂੰ ਨਹੀਂ ਪਤਾ ਜੀ, ਇਹ ਚੱਕ ਕੇ ਲਿਆਏ ਕਿਵੇਂ ਲਿਆਏ, ਉਹਨਾਂ ਨੂੰ ਪਤਾ ਹੋਣਾ ਜੀ।
ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ।
ਕੀ ਕਰਦੇ ਹੋ ਤੁਸੀਂ?
ਚਿਕਨ ਦਾ ਕੰਮ ਹੈ ਜੀ।
ਠੀਕ ਹੈ, ਫਿਰ ਕੀ ਹੋਇਆ?
ਫਿਰ ਮੈਂ ਆਇਆ, ਫਿਰ ਮੈਂ ਸ਼ਟਰ ਚੱਕਿਆ ਜੀ। ਇਹਨੂੰ ਵੀ ਨੰਗਾ ਕੀਤਾ ਸੀਗਾ, ਆਪਣੇ ਵੀ ਨੰਗਾ ਸੀਗਾ। ਮੈਂ ਗਾਲਾਂ ਗੁਲਾਂ ਕੱਢਿਆ, ਫਿਰ ਮੈਨੂੰ ਪੈ ਗਿਆ ਉਹ। ਫਿਰ ਉਹਦੇ ਬਾਅਦ ਕਹਿੰਦਾ ਮੈਂ ਆਪਣੇ ਘਰੇ ਮੈਂ ਜੋ ਮਰਜ਼ੀ ਕਰਾਂ, ਤੂੰ ਕੌਣ ਨਾ ਬੋਲਣ ਵਾਲਾ।
ਉਸ ਤੋਂ ਬਾਅਦ?
ਠੀਕ ਹੈ, ਫਿਰ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਨਹੀਂ ਜੀ, ਪੁਲਿਸ ਨੂੰ ਮੈਨੂੰ ਨੰਬਰ ਨਹੀਂ ਸੀਗਾ। ਫਿਰ ਮੈਂ ਕਿਹਾ ਸਾਹਮਣੇ ਬਾਊ ਜੀ ਰਹਿੰਦੇ, ਮੈਂ ਕਿਹਾ ਉਹਨਾਂ ਨੂੰ ਬੁਲਾਣਾ ਮੈਂ ਨੀਤੂ ਬਾਊ ਨੂੰ। ਉਹ ਕਹਿੰਦਾ ਜਿਹਨੂੰ ਮਰਜ਼ੀ ਬੁਲਾ ਲਾ ਤੂੰ।
ਜੈ ਹਿੰਦ ਸਰ।
ਜੈ ਹਿੰਦ ਜੀ।
ਸਰ, Punjab Prime TV ਤੋਂ ਨਿਤਿਨ ਤਿਵਾੜੀ ਗੱਲ ਕਰ ਰਿਹਾ, ਪੱਤਰਕਾਰ।
ਹਾਂਜੀ।
ਸਰ, ਰਾਤ ਇੱਕ ਮਾਮਲਾ ਹੋਇਆ ਸੀਗਾ ਸੁਬਾ ਰੋਡ ਤੇ, ਇੱਕ ਮੰਦਬੁੱਧੀ ਲੇਡੀ ਸੀਗੀ। ਸਰ, ਕੀ ਮਾਮਲਾ ਸੀਗਾ ਸਾਰਾ ਵਾਕਿਆ ਸਰ, ਦੱਸ ਸਕਦੇ ਹੋ?
ਵਾਕਿਆ ਜੇ ਲੇਡੀ ਨੂੰ ਕੁਛ ਦੱਸ ਨਹੀਂ ਰਹੀ ਸੀ।
ਜੀ।
ਲੇਡੀ ਹਸਪੀਟਲ ਪਹੁੰਚਾਤੀ ਹੈ, ਮੰਦਬੁੱਧੀ ਹੈ। ਕੋਈ ਬੰਦਾ ਉੱਥੇ ਬਿਆਨ ਲਿਖਾਉਣ ਨੂੰ ਸਾਡੇ ਕੋਲ ਦੱਸਣ ਨੂੰ ਪਿਆ
ਜੀ।
ਤੇ ਲੇਡੀ ਹਸਪੀਟਲ ਆ, ਹਸਪੀਟਲ ਮੇਰੀ ਟੀਮ ਗਈ, ਉਹ ਦੇਖਦੇ ਡਾਕਟਰ ਨਾਲ ਪੁੱਛਗਿੱਛ ਕਰਦੇ ਕੀ ਬਣਦਾ ਗੱਲ।
ਸਰ, ਪਰ ਜਿਹੜੇ ਲੋਕ ਉੱਥੇ ਸੀਗੇ, ਉਹ ਲੋਕ ਕਹਿ ਰਹੇ ਸੀ ਕਿ ਰਾਤ ਨੂੰ ਪੁਲਿਸ ਨੂੰ ਬੁਲਾਇਆ ਸੀਗਾ, ਪਰ ਰਾਤ ਨੂੰ ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਇੱਦਾਂ ਕੁਛ ਸਰ, ਕੀ
ਇਹ ਤਾਂ ਭਾਜੀ ਹਵਾ 'ਚ ਗੱਲਾਂ। ਰਾਤ ਮੈਨੂੰ 1:30 ਵਜੇ ਤੱਕ ਫੋਨ ਆਉਂਦੇ, ਹੋਰ ਲੋਕਾਂ ਦੇ ਆਉਂਦੇ, ਮੈਂ ਅਟੈਂਡ ਕਰਦਾ। ਕਿਹੜੇ ਬੰਦੇ ਨੇ ਫੋਨ ਕੀਤਾ, ਕਿਹੜੇ ਨੂੰ ਕੀਤਾ, ਉਹ ਤਾਂ ਕੋਈ ਦੱਸੇ ਨਾ ਸਾਹਮਣੇ।
ਜੀ ਸਰ।
ਮੈਂ ਉੱਥੇ ਆਪ ਜਾ ਕੇ ਗੇੜਾ ਮਾਰ ਕੇ ਆਇਆ।
ਜੀ ਸਰ, ਤੇ ਸਰ ਇੱਕ
ਉੱਥੇ ਜਾ ਕੇ ਮੌਕਾ ਦੇਖ ਕੇ ਆਇਆ, ਦੋ ਬੰਦਿਆਂ ਨੇ ਇੱਕ ਲੇਡੀਜ਼ ਨੂੰ ਚੁੱਕ ਕੇ ਸਾਈਡ ਤੇ ਪਵਾਤਾ ਦੁਕਾਨ ਦੇ ਵਿੱਚ, ਸੜਕ ਤੇ ਪਈ ਸੀ ਠੇਕੇ ਮੂਹਰੇ ਕਿਤੇ।
ਜੀ।
ਮੰਦਬੁੱਧੀ ਜਿਹੜੀ ਵੀ ਇਹਦੇ ਉੱਪਰ ਗੱਡੀ ਗੁੱਡੀ ਨਾ ਲੱਗ ਜਾਏ। ਦੋਨੇ ਬੰਦੇ ਏਜਡ ਨੇ, ਇੱਕ 50 ਸਾਲ ਦਾ, ਇੱਕ 60 ਸਾਲ ਦਾ।
ਜੀ ਸਰ, ਤੇ ਸਰ ਇੱਕ ਸਵਾਲ ਹੋਰ।
ਤੇ ਇਹ ਪਤਾ ਨਹੀਂ ਹੁਣ ਉਹਨੇ ਪੁੰਨ ਕੀਤਾ ਕਿ ਪਾਪ ਕੀਤਾ, ਇਹ ਹੁਣ ਲੇਡੀਜ਼ ਦੱਸੂਗੀ ਜਾਂ ਡਾਕਟਰ ਨੂੰ ਪੁੱਛਦੇ ਕੀ ਹੋਇਆ ਜੀ।
ਤੇ ਸਰ, ਉਸ ਲੇਡੀਜ਼ ਦਾ ਕੋਈ ਪਤਾ ਲੱਗਿਆ ਸਰ, ਕਿੱਦਾਂ ਕੋਈ ਪ੍ਰੂਫ?
ਲੇਡੀਜ਼ ਦਾ ਹੈ ਹੀ ਨਹੀਂ ਕੁਛ ਨਹੀਂ, ਤਾਂ ਮੰਦਬੁੱਧੀ ਹੈ ਜਿਹਨੂੰ ਪਤਾ ਹੀ ਨਹੀਂ ਆਪਣੇ ਆਪ ਦਾ।
ਓਕੇ ਸਰ, ਕੁਝ ਵੀ ਨਹੀਂ ਪਤਾ ਲੱਗਿਆ ਲਾਗੇ ਸਾਗੇ ਦੀ ਕਿੱਥੇ ਦੀ ਆ? ਕੁਝ ਨਹੀਂ ਪਤਾ ਲੱਗਿਆ ਹਲੇ ਘਰ ਪਰਿਵਾਰ ਦਾ ਕੁਝ ਵੀ ਨਹੀਂ?
ਨਹੀਂ, ਅਜੇ ਤੱਕ ਨਹੀਂ ਉਹਦੇ ਬਾਰੇ ਕੁਛ ਨਹੀਂ ਪਤਾ ਲੱਗਾ। ਬਸ ਇੰਨਾ ਪਤਾ ਲੱਗਾ ਵੀ ਅੱਗੇ ਵੀ ਇੱਥੇ ਘੁੰਮਦੀ ਰਹਿੰਦੀ ਲੇਡੀ ਦੇ, ਮੰਦਬੁੱਧੀ ਆ, ਰੋਟੀ ਏਦਾਂ ਮੰਗ ਮੁੰਗ ਕੇ ਖਾ ਲੈਂਦੀ ਢਾਬੇ ਢੁੱਬੇ ਤੋਂ।
ਸਰ, ਕਿਵੇਂ ਸਰ ਦੋਸ਼ੀਆਂ ਨੂੰ ਕਿਵੇਂ ਸਜ਼ਾ ਦਿੱਤੀ ਜਾਊਗੀ, ਜਿੱਦਾਂ ਕੁਝ ਰਿਪੋਰਟ ਆਉਂਦੀ ਸਾਹਮਣੇ?
ਜੇ ਕੁਝ ਹੋਈ ਗੱਲ ਜ਼ਰੂਰ ਫਿਰ ਸਜ਼ਾ ਦੇਵਾਂਗੇ।
ਜੀ ਸਰ, ਠੀਕ ਆ, thank
doctor ਤੋਂ ਰਿਪੋਰਟ ਲੈ ਲਾਂਗੇ ਕੋਈ ਹੋਰ ਕੋਈ। ਮੈਨੂੰ ਤਾਂ ਫਸਟ ਪੱਤਰਕਾਰ ਭਾਈ ਸਾਹਿਬ ਦਾ ਫੋਨ ਆਇਆ ਸੀ, ਕਿਸੇ ਪੱਤਰਕਾਰ ਭਾਈ ਸਾਹਿਬ ਦੀ ਰਿਕੁਐਸਟ ਕਰ ਲਾਂਗੇ, ਭਾਈ ਆਓ ਬਿਆਨ ਲਿਖਾਓ ਤੁਸੀਂ।
ਜੀ ਸਰ।
ਕਿਸੇ ਨਾ ਕਿਸੇ ਦਾ ਤਾਂ ਆਪਾਂ ਫਿਰ ਸਟੈਂਡ ਕਰਾਂਗੇ ਨਾ।
ਜੀ ਜੀ ਜੀ।
ਪਰ ਫਿਲਹਾਲ ਮੈਂ ਜਾ ਕੇ ਕੱਲੇ ਕੱਲੇ ਘਰ ਪੁੱਛ ਕੇ ਆਇਆ, ਕੋਈ ਬੰਦਾ ਨੂੰ ਦੱਸੀ ਜਾਂਦੇ ਸਾਰੇ। ਮੈਂ ਕਿਹਾ ਆਵੇ ਚੌਕੀ ਬਿਆਨ ਲਿਖੀ ਕੇ ਦਰਖਾਸਤ ਦੇ ਦਿਓ। ਕੋਈ ਨਹੀਂ, ਨਹੀਂ ਜੀ ਸਾਡਾ ਕੰਮ ਹੈ ਜੀ, ਇਹਨਾਂ ਦਾ ਕੰਮ ਹੈ ਜੀ, ਉਹਨਾਂ ਦਾ ਕੰਮ ਹੈ।
ਠੀਕ ਹੈ ਸਰ, thank you sir.